ਪੁਲਿਸ ਦੀ ਸਖਤੀ ਤੋਂ ਬਾਅਦ ਵੀ ਬੀਤੇ ਦਿਨੀ ਕਈ ਲੋਕਾਂ ਵੱਲੋਂ ਚਾਈਨਾ ਡੋਰ ਨਾਲ ਪਤੰਗ ਉਡਾਈ ਗਈ ਤੇ ਇਸ ਖੂਨੀ ਚਾਈਨਾ ਡੋਰ ਨੇ ਇੱਕ ਕਰੀਬ ਪੰਤਾਲੀ ਸਾਲਾਂ ਵਿਅਕਤੀ ਨੂੰ ਆਪਣੀ ਚਪੇਟ 'ਚ ਲੈ ਲਿਆ, ਜਿਸ ਕਾਰਨ ਉਸਦੇ ਕਰੀਬ ਚਾਲੀ ਟਾਂਕੇ ਲੱਗੇ ਨੇ। ਦੱਸਦੇ ਕਿ ਉਕਤ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਸਮਰਾਲਾ ਦੇ ਨਜ਼ਦੀਕ ਚਹਿਲਾਂ ਪਿੰਡ ਕੋਲ ਲੁਧਿਆਣੇ ਤੋਂ ਮੋਰਿੰਡਾ ਆਪਣੇ ਘਰ ਜਾ ਰਿਹਾ ਸੀ। ਇਸੇ ਦੌਰਾਨ ਉਸ ਨੂੰ ਚਾਈਨਾ ਡੋਰ ਨੇ ਆਪਣੀ ਚਪੇਟ 'ਚ ਲੈ ਲਿਆ ਤੇ ਚਿਹਰੇ ਨੂੰ ਪੂਰੀ ਤਰ੍ਹਾਂ ਗਹਿਰਾਈ 'ਚ ਕੱਟ ਦਿੱਤਾ, ਜਿਸ ਤੋਂ ਬਾਅਦ ਉਕਤ ਵਿਅਕਤੀ ਨੂੰ ਰਾਹਗੀਰਾਂ ਨੇ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ, ਜਿੱਥੇ ਉਸਦੇ ਕਰੀਬ ਚਾਲੀ ਟਾਂਕੇ ਲੱਗੇ ਨੇ।
ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਤੇ ਕਿੱਥੋਂ ਆ ਰਹੇ ਸੀ?
ਮੈਂ ਲੁਧਿਆਣੇ ਤੋਂ ਵਾਪਸ ਆ ਰਿਹਾ ਸੀਗਾ, ਮੋਰਿੰਡੇ ਨੂੰ ਜਾ ਰਿਹਾ ਸੀਗਾ।
ਕੀ ਹੋਇਆ ਕੀ ਤੁਹਾਡੇ ਨਾਲ?
ਚਾਈਨਾ ਡੋਰ ਫਿਰ ਗਈ ਜੀ ਮੂੰਹ 'ਤੇ।
ਕਿਸ ਚੀਜ਼ ਤੇ ਸੀ?
ਮੋਟਰਸਾਈਕਲ 'ਤੇ ਸੀਗਾ ਜੀ।
ਤੇ ਕਿਹੜੇ ਪਿੰਡ ਤੁਹਾਡਾ?
ਮੇਰਾ ਪਿੰਡ ਢੋਲੋ ਮਾਜਰਾ ਮੋਰਿੰਡਾ, ਮੋਰਿੰਡੇ ਦੇ ਕੋਲ ਪੈ ਜਾਂਦਾ।
ਤੇ ਉਰੇ ਤੁਹਾਨੂੰ ਕੌਣ ਲੈ ਕੇ ਆਇਆ?
ਔਰ ਮੇਰਾ ਮੁੰਡਾ ਲੈ ਕੇ ਆਇਆ ਨਾਲ ਵਿਚਾਰਾ, ਇਹ ਸੜਕ 'ਤੇ ਖੜ੍ਹਾ ਸੀਗਾ ਨਾਲ ਉੱਥੇ, ਇਹ ਵੀ ਵਾਪਸ ਲੈ ਕੇ ਆਇਆ ਮੈਨੂੰ।
ਕਿੰਨੇ ਕੁ ਟਾਂਕੇ ਲੱਗੇ ਨੇ?
ਟਾਂਕੇ ਪਤਾ ਨਹੀਂ ਹੁਣ ਇਹ ਡਾਕਟਰਾਂ ਨੂੰ ਪਤਾ ਕਿੰਨੇ ਕੁ ਲੱਗੇ ਹੋਣਗੇ, ਸੱਤ ਅੱਠ ਟਾਂਕੇ, ਦਸ ਲੱਗੀਆਂ, ਕਿੰਨੇ ਲੱਗੀਆਂ ਪਤਾ ਨਹੀਂ।
ਇਹ ਮੇਨ ਹਾਈਵੇ ਤੇ ਲੱਗਿਆ ਜਾਂ
ਹਾਂਜੀ, ਮੇਨ ਹਾਈਵੇ 'ਤੇ ਜੀ।
ਕੀ ਕਹਿਣਾ ਚਾਹੁੰਦੇ ਚਾਈਨਾ ਡੋਰ ਨੂੰ ਲੈ ਕੇ?
ਚਾਈਨਾ ਡੋਰ ਨੂੰ ਮੈਂ ਕਹਿੰਦਾ ਇਹ ਵੇਚਣ ਵਾਲਿਆਂ ਨੂੰ ਪਹਿਲਾਂ ਫੜਨਾ ਚਾਹੀਦਾ ਜਿਹੜੇ ਵੇਚਦੇ ਆ ਜੀ। ਪਤੰਗਾਂ ਵਾਲਿਆਂ ਨੂੰ ਤਾਂ ਬਾਅਦ 'ਚ ਫੜੋ, ਪਹਿਲਾਂ ਜਿਹੜੇ ਵੇਚਦੇ ਆ ਦੁਕਾਨਾਂ 'ਤੇ ਇਹਨਾਂ ਨੂੰ ਫੜਨਾ ਚਾਹੀਦਾ ਜੀ।
ਤੇ ਤੁਸੀਂ ਇਕੱਲੇ ਸੀ ਮੋਟਰਸਾਈਕਲ ਤੇ?
ਇਕੱਲਾ ਹੀ ਸੀਗਾ ਜੀ, ਤਾਂ ਜਾਨ ਬਚ ਗਈ, ਗਰਦਨ ਵੱਢ ਹੋ ਜਾਂਦੀ, ਇਹਦਾ ਗਿਆ ਤਾਂ ਮੈਂ ਤਾਂ ਜਾਨੋਂ ਗਿਆ ਸੀਗਾ।
ਘਰਦਿਆਂ ਨੂੰ ਸੂਚਿਤ ਕਰਤਾ?
ਘਰਦਿਆਂ ਨੂੰ ਕਰਤਾ ਮੈਂ ਫੋਨ, ਆਉਂਦੇ ਨੇ।
ਕੀ ਨਾਮ?
ਮੇਰਾ ਨਾਮ ਗੋਪੀ ਸਿੰਘ ਹੈ ਜੀ।
ਕੀ ਜਿਹੜੀ ਘਟਨਾ ਹੋਈ ਹੈ, ਕਿਸ ਤਰ੍ਹਾਂ?
ਇਹ ਚਹਿਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਹਾਂ ਤੋਂ ਚਹਿਲਾਂ ਤੋਂ ਆ ਰਹੇ ਸੀਗੇ, ਇਹਨਾਂ ਦਾ ਚਾਈਨਾ ਡੋਰ ਨਾਲ ਗਲਾ ਵੱਢਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਨਹੀਂ ਇਹਨਾਂ ਕੋਲ ਚਲਾ ਰਿਹਾ ਸੀ, ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ।
ਕਿੰਨੀ ਕੇਸ ਹੈ?
ਏਜ ਹੋਊਗੀ ਪੰਜਾਹ ਸੱਠ ਸਾਲ ਦੀ ਇਹਨਾਂ ਦੀ ਜੀ।
ਕਿੰਨੀ ਕੁ ਜਿਹੜੀ ਹੈ ਸੱਟ ਲੱਗੀ ਹੈ, ਕਿੰਨੀ ਕੁ?
ਸੱਟ ਇੱਥੋਂ ਤੋਂ ਲੈ ਕੇ ਗਲੇ ਤੱਕ, ਜਾਣੀ ਕਿ ਬੁੱਲ ਤੱਕ ਪਟਿਆ ਗਿਆ ਇਹਨਾਂ ਦੇ। ਘੱਟ ਤੋਂ ਘੱਟ ਟਾਂਕੇ ਵੀਹ ਪੱਚੀ ਟਾਂਕੇ ਤਾਂ ਲ- ਆਰਾਮ ਨਾਲ ਲੱਗਣੇ ਜੀ ਇਹਨਾਂ ਦੇ।
ਡਾਕਟਰ ਸਾਹਿਬ ਦਾ ਕੀ ਡਾਕਟਰ ਸਾਹਿਬ ਦਾ ਕੀ ਕਹਿਣਾ?
ਹਾਂਜੀ। ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਹੋ, ਮੈਂ ਕਿਹਾ ਮੈਂ ਚਹਿਲਾਂ ਤੋਂ ਆਇਆ, ਨਾਲ ਲੈ ਕੇ ਆਇਆ ਜੀ ਇਹਨਾਂ ਨੂੰ ਤੇ ਘੱਟ ਤੋਂ ਘੱਟ ਵੀਹ ਪੱਚੀ ਟਾਂਕਿਆਂ ਦਾ ਕੇਸ ਆ ਜੀ ਇਹ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੁਣੇ ਦਸ ਮਿੰਟ ਪਹਿਲਾਂ ਦੀ ਘਟਨਾ ਜੀ ਇਹ। ਦਸ ਮਿੰਟ ਪਹਿਲਾਂ ਖੜੇ ਸੀਗੇ, ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਨਾਲ।
ਇਹਨਾਂ ਦੇ ਘਰਦਿਆਂ ਨੂੰ ਤੁਸੀਂ ਇਤਲਾਹ ਕਰਤੀ?
ਨਹੀਂ, ਘਰਦਿਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ।
ਪਤਾ ਕੁਛ ਕਿੱਥੇ ਦੇ ਨੇ ਇਹ?
ਨਹੀਂ, ਪਤਾ ਨਹੀਂ ਗਾ ਜੀ।
ਡਾਕਟਰ ਸਾਹਿਬ, ਅੱਜ ਜਿਵੇਂ ਬਸੰਤ ਪੰਚਮੀ ਆ, ਚਾਈਨਾ ਡੋਰ ਨੂੰ ਲੈ ਕੇ ਕੋਈ ਕੇਸ ਆਏ ਨੇ?
ਹਾਂਜੀ ਸਰ, ਹੁਣੀ ਰੀਸੈਂਟਲੀ ਆਇਆ। ਬੰਦੇ ਦਾ ਨਾਮ ਗੁਰਪ੍ਰੀਤ ਸਿੰਘ ਹੈ, son of Gajjan Singh. ਇਹ ਮੋਰਿੰਡੇ ਦੇ ਕੋਲ ਪਿੰਡ ਹੈਗਾ ਅ, ਅ, ਟੋਲਾ ਮਾਜਰਾ, ਤੇ ਉੱਧਰ ਦੇ ਹੈਗੇ ਆ ਵਸਨੀਕ। ਇਹ ਭਾਈ ਸਾਹਿਬ ਮੋਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਅ, ਚਹਿਲਾਂ ਦੇ ਕੋਲ ਅ, ਡੋਰ ਨਾਲ ਸੱਟ ਲੱਗੀ ਹੈ।
ਕਿੰਨਾ ਕੀ ਇੰਜਰ ਹੋਇਆ, ਕਿੰਨੀ ਸੱਟ ਸੀ?
ਕਾਫੀ ਡੀਪ ਸੀਗੀ, ਸਟਿਚ ਲਗਾ ਲਿਆ, ਬਾਕੀ ਅੰਡਰ ਆਬਜ਼ਰਵੇਸ਼ਨ ਹੈ।
ਕਿ ਹੋਇਆ ਕਿੱਥੇ ਕਿੱਥੇ ਹੈ, ਜਿਹੜਾ ਚੀਰਾ ਆਇਆ ਕਿੱਥੇ ਆਇਆ ਜੀ?
ਜਿਹੜਾ ਅ, ਨੱਕ ਤੋਂ ਲੈ ਕੇ ਅ, ਅ, ਗਲ ਤੱਕ ਪੂਰਾ ਇੱਕ ਕੱਟ ਸੀਗਾ।
ਕਿੰਨੇ ਟਾਂਕੇ ਲੱਗੇ ਨੇ?
ਸਰ, ਤਕਰੀਬਨ ਤਕਰੀਬਨ ਚਾਲੀ ਪੰਜਾਹ ਟਾਂਕੇ ਲੱਗ ਗਏ।
ਕੋਈ ਖਤਰੇ ਦੀ ਗੱਲ ਹੈ ਜਾਂ ਕਿਸ ਤਰ੍ਹਾਂ?
ਹਾਲੇ ਆਬਜ਼ਰਵੇਸ਼ਨ ਚ ਹੈ, ਆਪਾਂ ਹਾਲੇ ਕਹਿ ਨਹੀਂ ਸਕਦੇ ਜਦ ਤੱਕ ਰਿਪੋਰਟਸ ਨਹੀਂ ਆਉਂਦੀ।
ਕਿੰਨੀ ਕੁ ਉਮਰ ਹੈ ਸਰ?
ਸਰ, ਤਰਤਾਲੀ ਇਅਰ ਦਾ।
ਇਕੱਲਾ ਹੀ ਸੀਗਾ ਬਾਈਕ ਤੇ ਜਾਂ ਕੋਈ ਹੋਰ ਨਾਲ ਸੀ?
ਇਕੱਲੇ ਸੀਗੇ।
ਤੇ ਕੋਈ ਦੱਸਿਆ ਵਾ ਵੀ ਕਿੱਥੇ ਹੋਇਆ ਸੀ ਇਹਦਾ?
ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਕੋਈ ਲੈ ਕੇ ਆਇਆ।
ਤੇ ਹੋਰ ਵੀ ਕੇਸ ਆਏ ਨੇ ਕੋਈ?
ਮਤਲਬ ਆਏ ਸੀਗੇ ਪਰ ਛੋਟੇ ਮੋਟੇ ਸੀ, ਬਟ ਇਹ ਜ਼ਿਆਦਾ ਮੇਜਰ ਸੀ।
ਕੀ ਇਹ ਇੱਥੇ ਹੀ ਰਹੂਗਾ ਜਾਂ ਇਹਨੂੰ ਸ਼ਿਫਟ ਕੀਤਾ ਜਾਊਗਾ ਕਿਤੇ?
ਅਹ ਹਾਲੇ ਤਾਂ ਆਬਜ਼ਰਵੇਸ਼ਨ 'ਚ ਰੱਖਿਆ, ਜਿੱਦਾਂ ਠੀਕ ਰਹੇ ਫਿਰ ਇੱਥੇ ਰੱਖਾਂਗੇ, ਨਹੀਂ ਤਾਂ ਫਿਰ ਇਹਨਾਂ ਨੂੰ ਰੈਫਰ ਕਰਨਾ।